ਡੰਮੀਆਂ ਤੇ ਲਾ ਕੇ ਵਿਕਦਾ 1200, 1500, 1600 ਦਾ।
ਭਾਜੀ, ਇੱਕੋ ਹੀ ਧਮਾਕਾ ਕਰਨਾ ਹੈ।
ਹਾਂ।
ਤੁਹਾਡੀ ਬੋਲਤੀ ਬੰਦ ਕਰਾ ਦੇਣੀ ਹੈ ਤਾਂ ਭੈਣਾਂ ਭਰਾਵਾਂ ਦੇ ਫਾਇਦੇ ਕਰਾ ਦੇਣੇ, ਫਾਇਦੇ।
ਹਾਂਜੀ।
ਇੱਥੇ 40% ਵਾਲਾ ਰੇਟ ਕੋਈ ਨਹੀਂ।
ਹਾਂਜੀ।
250 ਰੁਪਏ ਦੇਣਾ, 250 ਰੁਪਏ।
250 ਰੁਪਏ ਦਾ ਸੂਟ ਆਹ।
ਆ ਦੇਖ ਲਓ।
ਦੇਖੋ, ਆਹ ਹੀ ਸੂਟ ਜਿਹੜੇ 1200, 1500 ਡੰਮੀਆਂ ਤੇ ਲਾ ਕੇ ਬਾਬੇ ਦੀ ਹੱਟੀ ਤੇ ਆ ਜਾਓ, 250 ਰੁਪਏ ਚ ਲੈ ਜਾਓ। 500 ਦੇ ਦੋ ਤੇ 1000 ਦੇ ਚਾਰ ਸੂਟ।
ਮੈਂ ਕਿਹਾ ਭਾਜੀ, ਐਦਾਂ ਦੇ ਸੂਟ ਦੇਣ ਲੱਗਾ ਮੈਂ ਜਿਹੜੇ 5-500, 6-600।
ਹਾਂਜੀ।
ਬੰਦ ਨਹੀਂ ਸੂਟ ਦੁਪੱਟੇ ਐਦਾਂ ਦੇ।
ਹਾਂਜੀ।
ਭਾਜੀ, 250-250 ਰੁਪਏ। ਇਹਨੂੰ ਕਹਿੰਦੇ ਬਲੈਕ ਸੂਟ ਤੇ ਹੈਂਡ ਵਰਕ ਕੀਤਾ ਹੋਇਆ ਸੂਟ।
ਹਾਂਜੀ।
ਇਹ ਹੈਂਡ ਵਰਕ ਵਾਲਾ 1195 ਦਾ ਸੂਟ ਚੱਕੋ, 250।
ਆਹ ਦੇਖੋ, ਇਹਦੇ ਵਿੱਚ ਦੁਪੱਟੇ ਵੀ ਟੌਪ ਦੇ, ਸੂਟ ਦੇ ਵਿੱਚ ਵੀ ਡਿਜ਼ਾਈਨ ਟੌਪ ਦਾ, ਰੇਟ 250, 500 ਦੇ ਦੋ ਕਰਤੇ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਚਾਹੇ ਦਾਜ ਵਿੱਚ ਕੱਪੜਾ ਲੈਣਾ, ਫਾਇਦਾ ਬਹੁਤ।
ਉਹ ਭਾਜੀ, ਇੱਕ ਤੋਂ ਇੱਕ ਧਮਾਕੇ, ਬ੍ਰਾਂਡਡ ਕੱਪੜੇ, ਬ੍ਰਾਂਡਡ ਮਿਲਾਂ ਦੇ ਹੈਂਡ ਵਰਕ ਵਾਲੇ ਸੂਟ। ਉਹ ਬਾਬੇ ਦੀ ਹੱਟੀ ਦੇ ਦਿਨ ਸੋਮਵਾਰ ਜੇ, ਐਤਵਾਰ ਤੱਕ ਆ ਜੋ ਐਦਾਂ ਦੀਆਂ ਚੀਜ਼ਾਂ ਹੈਂਡ ਵਰਕ ਵਾਲੀਆਂ।
ਹਾਂਜੀ।
ਨਾਲ ਇੱਧਰ ਦੇਖੋ ਦੁਪੱਟੇ, ਨਾ 500, ਨਾ 550, ਨਾ 1000, ਡੰਮੀ ਲਾ ਕੇ ਆ ਚੱਕੋ 250 ਹੋਲਸੇਲ।
ਦੇਖੋ, ਚਾਹੇ ਵਾਈਟ ਲੈ ਜਾਓ, ਚਾਹੇ ਬਲੈਕ ਲੈ ਜਾਓ, ਰੇਟ ਬਾਜ਼ਾਰ 'ਚ ਚਾਹੇ ਕੋਈ ਹੋਵੇ, ਅਸੀਂ 500 ਦੇ ਦੋ ਦੇ ਦੇਣੇ ਆ। 250 ਰੁਪਏ ਦੇ ਵਿੱਚ ਸੂਟ ਕਰਤਾ।
ਸਵਾਣ ਵਾਲੇ ਸੂਟ।
ਹਾਂਜੀ।
ਚੀਜ਼ਾਂ ਦੇਖ ਲਓ, ਰੰਗ ਦੇਖ ਲਓ, ਸੈੱਟ ਨਹੀਂ ਲੈਣਾ, ਕੱਲਾ ਕੱਲਾ ਪੀਸ ਲੈ ਜਾਓ।
ਹਾਂਜੀ।
250 ਰੁਪਏ ਸੂਟ।
ਇਹ ਤਾਂ ਕੋਈ ਹੋਲਸੇਲਰ ਨਹੀਂ ਦਿੰਦਾ, ਕੋਈ ਫੈਕਟਰੀ ਵਾਲਾ ਨਹੀਂ ਦਿੰਦਾ, ਕੋਈ ਮਿੱਲ ਵਾਲਾ ਨਹੀਂ ਦਿੰਦਾ, ਬਾਬੇ ਦੀ ਹੱਟੀ ਕਿੱਦਾਂ ਦੇਈ ਜਾਂਦੀ ਆ?
ਇਹ ਬਾਬੇ ਦੀ ਹੱਟੀ ਹੈ, ਹੋਲਸੇਲਰ ਨਹੀਂ ਹੈਗੇ, ਹੋਲਸੇਲਰਾਂ ਤੋਂ ਉੱਪਰ ਦੇ ਗੇਮ ਹੈ, ਕਿਉਂਕਿ ਮਿੱਲਾਂ ਤੋਂ ਆਂਦਾ ਡਾਇਰੈਕਟ।
ਹਾਂਜੀ।
ਐਦਾਂ ਦਾ ਸੂਟ ਸ਼ਿਮਰ ਦਾ 250, 250, 250।
ਲੈ ਜਾਓ। ਦੇਖੋ, 250 250 ਚ ਫੋਟੋਆਂ ਵਾਲੇ, ਮਾਡਲ ਵਾਲੇ ਪੀਸ ਦੇ ਰਹੇ ਆ, ਜਿਹੜੇ ਬਾਜ਼ਾਰਾਂ 'ਚ 1000 1000, 800 800 ਮੰਗਦੇ, ਅਸੀਂ 1000 ਦੇ ਚਾਰ ਕਰਤੇ।
ਇਹ ਵੱਡੀ ਆਫਰ ਹੈ, ਪਟਿਆਲਾ ਸਲਵਾਰ ਦਾ ਕੈਮਰਿਕ ਸੂਟ ਦੁਪੱਟਾ। ਆਹ ਚੱਕੋ ਸੂਟ, ਆਹ ਲੋ ਦੁਪੱਟਾ, ਪੂਰੇ ਪੰਜਾਬ ਦਾ ਧਮਾਕਾ।
ਹਾਂਜੀ।
ਬਈ 500 ਦਾ ਇੱਕ ਹੈ।
ਹਾਂਜੀ।
ਜਿਹਨੇ ਚੱਕਣੇ ਹੁਣੇ ਆ ਲੋ, ਵੱਡੀ ਆਫਰ।
ਹਾਂ। ਹਾਂਜੀ।
ਦੇ ਦਵਾਂ?
ਦੇ ਦਿਓ 400 ਦਾ।
ਉਹ ਭਾਜੀ, ਕਿਆ ਗੱਲਾਂ ਕਰਦੇ ਹੋ, ਬਾਬੇ ਦੀ ਹੱਟੀ ਆ, 1000 ਦੇ 5।
200 ਰੁਪਏ ਦਾ ਸੂਟ ਹੈ।
1000 ਦੇ 5, ਸੁਬਾਨ ਵਾਲਾ ਸੂਟ, ਰੰਗ ਖਰਾਬ ਹੋ ਜਾ ਵਾਪਸ।
ਆਹ ਦੇਖੋ, ਬਾਜ਼ਾਰ 'ਚ 5-500 ਦਾ ਇੱਕ, ਇੱਥੇ 1000 ਦੇ ਪੰਜ, ਮਤਲਬ 200 ਰੁਪਏ ਦਾ ਸੂਟ ਰਹਿ। ਇਦਾਂ ਦੀ ਕੋਈ ਸ਼ਰਤ ਨਹੀਂ ਹੈਗੀ ਵੀ ਸਾਡੇ ਕੋਲ ਆਉਣਾ ਸੈੱਟ ਬਾਏ ਸੈੱਟ ਲੈਣਾ ਪੈਣਾ, ਭਾਵੇਂ ਇੱਕ।
ਉਹ ਬਾਈ, ਕੱਲਾ ਕੱਲਾ ਲੈ ਜਾ, ਇੱਕ ਇੱਕ ਨਾਲ ਦੇ ਕਿੰਨੇ ਮੁੱਠੇ ਚਾਹੀਦੇ ਦੱਸ।
ਹਾਂ।
ਏਦਾਂ ਦਿੰਦੇ ਅਸੀਂ ਹੋਲਸੇਲ।
ਜੇ ਕੋਈ 50,000 ਦਾ ਕੱਪੜਾ ਲੈ ਕੇ ਥੋੜਾ ਬਹੁਤਾ ਨਹੀਂ ਵਿਕਿਆ ਫੇਰ?
ਉਹ ਵਾਪਸੀ।
ਵਾਪਸ ਲੈ ਲੂਗੇ?
ਉਹ ਵਾਪਸੀ ਲਾਂਗੇ, ਪਰ ਸੂਟ ਅਸੀਂ 1000 ਦੇ 5 ਦਾਂਗੇ, ਕੱਪੜਾ ਸਵਾਣ ਵਾਲਾ ਦਾਂਗੇ।
ਦੇਖੋ।
ਕੱਪੜਾ 5 ਮੀਟਰ ਪੂਰਾ।
ਹਾਂਜੀ।
ਐਦਾਂ ਦਾ ਸੂਟ ਪੈਕ ਮੁੱਠੇ ਲੈ ਜਾਓ, ਆ ਦੇਖ ਲਓ, ਚੈਲੰਜ ਹੈ ਚੈਲੰਜ। ਕੋਟਨ ਦਾ ਦੁਪੱਟਾ ਇੱਧਰ।
ਹਾਂਜੀ।
ਕੋਟਨ ਦਾ ਦੁਪੱਟਾ ਆਹ ਦੇਖ।
ਦੁਪੱਟਾ ਵੀ ਖੁੱਲਾ ਡੁੱਲਾ, ਕਢਾਈ ਕੱਢਿਆ ਹੋਇਆ।
ਬਾਜ਼ਾਰ 'ਚ 400 ਦਾ, ਇੱਥੇ 250 ਦਾ।
250 ਰੁਪਏ ਜੇ ਵੀ।
250 ਰੁਪਏ ਸੂਟ।
ਦੇਖੋ ਫੋਟੋ ਵਾਲੇ ਪੀਸ, ਮਾਡਲ ਵਾਲੇ ਪੀਸ, ਕੱਢੇ ਕਢਾਏ ਸੂਟ, ਕੱਢੇ ਕਢਾਏ ਦੁਪੱਟੇ, ਚੱਕੋ 250 ਚ। ਇਹ ਸਾਰਾ ਹੀ ਹਫਤਾ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਵੱਡੇ ਫਾਇਦੇ। ਸੋ ਆ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ। 250 250 ਸੂਟ, 350, 500, 1000, 2000, 2500 ਤੱਕ ਸਾਰੀ ਵੈਰਾਈਟੀ ਖੋਲਦੀ ਆ, ਵੱਡੇ ਫਾਇਦੇ ਹੋਣੇ ਆ।